ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। Ambardeep Harika ਆਪਣੇ ਚੈਨਲ ਦਾ ਨਾਮ ਹੈ। ਜੇ ਤੁਸੀਂ ਦੇਖ ਰਹੇ ਹੋ ਸਾਡੇ ਚੈਨਲ ਨੂੰ ਪਹਿਲੀ ਵਾਰੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਅੱਜ ਆਪਾਂ ਬਣਾ ਰਹੇ ਹਾਂ ਚੌਲਾਂ ਦੀਆਂ ਪਿੰਨੀਆਂ, ਖੋਆ ਪਾ ਕੇ ਬਣਾਵਾਂਗੇ ਅੱਜ ਆਪਾਂ ਚੌਲਾਂ ਦੀਆਂ ਪਿੰਨੀਆਂ ਨੇ ਜਿਹੜੀਆਂ। ਇੱਥੇ ਆਪਾਂ ਲਿਆ ਏ ਚਾਰ ਕਿਲੋ ਦੁੱਧ ਲਿਆ, ਫੁੱਲ ਕਰੀਮ ਆਪਾਂ ਦੁੱਧ ਲੈਣਾ ਤੇ ਡੇਢ ਕਿਲੋ ਆਪਾਂ ਆਟਾ ਲਿਆ ਏ। ਚੌਲਾਂ ਦਾ ਆਟਾ ਬਰੀਕ ਪੀਸਿਆ ਹੋਇਆ ਹੋਣਾ ਚਾਹੀਦਾ। ਖੋਆ ਜਿਹੜਾ ਆਪਾਂ ਚੁੱਲ੍ਹੇ ਤੇ ਕੱਢਾਂਗੇ ਜੀ। ਇੱਥੇ ਆਪਾਂ ਅੱਗ ਮਚਾ ਕੇ ਕੜਾਹੀ ਰੱਖ ਦਿੱਤੀ ਸੀ ਤੇ ਜਿਹੜਾ ਦੁੱਧ ਸੀਗਾ ਉਹ ਆਪਾਂ ਕੜਾਹੀ ਦੇ ਵਿੱਚ ਪਾ ਲਿਆ ਤੇ ਖੋਆ ਕੱਢਣ ਦਾ ਤਕਰੀਬਨ ਆਪਾਂ ਨੂੰ ਪਤਾ ਹੀ ਹੈ। ਇਹਨੂੰ ਆਪਾਂ ਹਿਲਾਉਂਦੇ ਰਹਿਣਾ ਚੰਗੀ ਤਰ੍ਹਾਂ ਤਾਂ ਕਿ ਇਹ ਨੀਚੇ ਨਾ ਲੱਗ ਜਾਵੇ। ਲਓ ਜੀ, ਅੱਗ ਪੂਰੀ ਮਚਾ ਕੇ ਰੱਖਣੀ ਆਪਾਂ ਖੋਏ ਹੇਠਾਂ ਤੇ ਧਿਆਨ ਵੀ ਪੂਰਾ ਰੱਖਣਾ ਵੀ ਇਹ ਨੀਚੇ ਨਾ ਲੱਗ ਜਾਵੇ। ਜੋ ਆਟਾ ਹੈ ਉਹ ਆਪਾਂ ਬਿਲਕੁਲ ਬਰੀਕ ਲਵਾਂਗੇ। ਲਓ ਜੀ, ਇੱਥੇ ਦੁੱਧ ਆਪਣਾ ਗਾੜਾ ਹੋ ਗਿਆ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਥੋੜਾ ਥੋੜਾ ਇਹ ਸਾਈਡ ਜੀ ਤੇ ਲੱਗ ਗਿਆ ਸੀ। ਲਓ ਜੀ, ਖੋਆ ਆਪਣਾ ਇੰਨਾ ਕੁ ਪਤਲਾ ਹੀ ਆਪਾਂ ਰੱਖਣਾ ਖੋਆ, ਇਸ ਤੋਂ ਥੋੜਾ ਪਤਲਾ ਹੀ ਰੱਖ ਸਕਦੇ ਹਾਂ, ਜ਼ਿਆਦਾ ਇਦੋਂ ਆਪਾਂ ਡਰਾਈ ਨਹੀਂ ਕਰਨਾ ਹੈਗਾ, ਸੁਕਾਉਣਾ ਨਹੀਂ ਹੈਗਾ ਇਹਨੂੰ, ਜ਼ਿਆਦਾ ਪਤਲਾ ਹੀ ਰੱਖਾਂਗੇ ਖੋਆ ਆਪਾਂ। ਖੋਆ ਆਪਣਾ ਬਣ ਗਿਆ ਤੇ ਹੁਣ ਆਪਾਂ ਭੁੰਨਾਂਗੇ ਆਪਣਾ ਆਟਾ। ਇਹ ਜਿਹੜਾ ਆਪਾਂ ਐਵੇਂ ਨਹੀਂ ਪਾਉਣਾ ਹੈਗਾ, ਉਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਕੇ ਪਾਵਾਂਗੇ, ਬਿਨਾਂ ਘਿਓ ਤੋਂ ਨਹੀਂ ਭੁੰਨਾਂਗੇ ਆਪਾਂ ਆਟੇ ਨੂੰ। ਇੱਥੇ ਦੋ ਤੋਂ ਤਿੰਨ ਚਮਚ ਦੇ ਕਰੀਬ ਆਪਾਂ ਦੇਸੀ ਘਿਓ ਪਾ ਲਿਆ ਏ ਕੜਾਹੀ ਦੇ ਵਿੱਚ। ਚੰਗੀ ਤਰ੍ਹਾਂ ਘਿਓ ਨੂੰ ਆਪਾਂ ਗਰਮ ਕਰਕੇ ਫਿਰ ਇਹਦੇ ਵਿੱਚ ਆਪਾਂ ਆਟਾ ਪਾਵਾਂਗੇ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਵੀ ਇਹਦੇ ਵਿੱਚ ਕੋਈ ਗੰਢ ਜਿਹੀ ਨਾ ਬਣ ਜਾਵੇ। ਲਗਾਤਾਰ ਇਹਨੂੰ ਆਪਾਂ ਹਿਲਾਉਂਦੇ ਰਹਾਂਗੇ। ਜੇ ਆਪਾਂ ਇਹਨੂੰ ਛੱਡ ਦੇਵਾਂਗੇ ਤਾਂ ਇਹ ਨੀਚੇ ਲੱਗ ਜੂਗਾ, ਮੱਚ ਜਾਂਦਾ ਨੀਚੋਂ ਆਟਾ। ਤਾਂ ਕਰਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਾਂਗੇ ਤਾਂ ਜੋ ਜਿਹੜਾ ਘਿਓ ਆਪਾਂ ਪਾਇਆ ਸੀਗਾ ਸਾਰੇ ਆਟੇ ਦੇ ਵਿੱਚ ਮਿਕਸ ਹੋ ਜਾਵੇ, ਕਿਉਂਕਿ ਜ਼ਿਆਦਾ ਆਪਾਂ ਘਿਓ ਨਹੀਂ ਪਾਇਆ ਸੀਗਾ, ਇਹ ਹਿਲਾਉਣ ਨਾਲ ਹੀ ਵਿੱਚ ਮਿਕਸ ਹੋਊਗਾ ਆਟਾ। ਇਹ ਜਿਹੜਾ ਆਪਾਂ ਚੌਲਾਂ ਦਾ ਉਹ ਘਰੇ ਵੀ ਬਣਾ ਸਕਦੇ ਹਾਂ। ਚੌਲਾਂ ਨੂੰ ਚੰਗੀ ਤਰ੍ਹਾਂ ਆਪਾਂ ਭਿਉਂ ਕੇ ਰੱਖ ਸਕ ਕੇ ਦੋ ਤਿੰਨ ਘੰਟੇ, ਫਿਰ ਉਹਨੂੰ ਨਿਚੋੜ ਕੇ ਫਿਰ ਧੁੱਪ 'ਚ ਸੁਕਾ ਕੇ ਉਹਦਾ ਫਿਰ ਆਟਾ ਆਪਾਂ ਬਰੀਕ ਗ੍ਰਾਈਂਡਰ ਦੇ ਵਿੱਚ ਘਰੇ ਵੀ ਬਣਾ ਸਕਦੇ ਹਾਂ। ਪਰ ਇਹ ਆਟਾ ਆਪਾਂ ਦੁਕਾਨ ਤੋਂ ਲਿਆਂਦਾ ਸੀਗਾ ਸ਼ਹਿਰੋਂ। ਆਟਾ ਜਿਹੜਾ ਆਪਣਾ ਬਿਲਕੁਲ ਬਰੀਕ ਹੋਣਾ ਚਾਹੀਦਾ, ਦਰਦਰਾ ਜਿਹਾ ਆਟਾ ਨਹੀਂ ਆਪਾਂ ਲੈਣਾ ਹੈਗਾ। ਲਓ ਜੀ, ਇੱਥੇ ਆਟੇ ਨੂੰ ਨਾ ਆਪਾਂ ਨੂੰ ਭੁੰਨਦੇ ਹੋਏ ਦਸ ਤੋਂ ਬਾਰਾਂ ਮਿੰਟ ਹੋ ਗਏ ਸੀਗੇ। ਹਲਕੀ ਹਲਕੀ ਖੁਸ਼ਬੂ ਜਿਹੀ ਆਉਣ ਲੱਗ ਗਈ ਸੀਗੀ ਇਹਦੀ ਤੇ ਥੋੜ੍ਹਾ ਜਿਹਾ ਐਵੇਂ ਵੀ ਲੱਗਦਾ ਹੁੰਦਾ ਕਿ ਇਹ ਫਲੱਫੀ ਜਿਹਾ ਵੀ ਬਣ ਗਿਆ। ਪਰ ਇਹਨੂੰ ਆਪਾਂ ਬਿਨਾਂ ਉਹ ਤੋਂ ਨਹੀਂ ਭੁੰਨਾਂਗੇ, ਘਿਓ ਤੋਂ, ਘਿਓ ਪਾ ਕੇ ਹੀ ਆਟੇ ਨੂੰ ਭੁੰਨਾਂਗੇ, ਨਹੀਂ ਇਹਦੀ ਕੱਚਾ ਪਣਾ ਜਿਹੜਾ ਉਹ ਜਾਂਦਾ ਨਹੀਂ ਹੈਗਾ ਜੇ ਆਪਾਂ ਆਟੇ ਨੂੰ ਬਿਨਾਂ ਘਿਓ ਤੋਂ ਭੁੰਨੀਏ।
ਜ਼ਿਆਦਾ ਆਪਾਂ ਅੱਗ ਵੀ ਨਹੀਂ ਕਰਨੀ ਇਹਦੇ ਨੀਚੇ ਤੇ ਮੀਡੀਅਮ ਜਿਹੀ ਅੱਗ ਤੇ ਹੀ ਭੁੰਨਾਂਗੇ ਇਹਨੂੰ ਆਪਾਂ। ਖੋਆ ਆਪਾਂ ਚੁੱਲ੍ਹੇ ਤੇ ਕੱਢਿਆ ਸੀਗਾ ਤੇ ਇਹ ਆਟਾ ਜਿਹੜਾ ਆਪਾਂ ਇਹ ਅੰਦਰ ਗੈਸ ਤੇ ਭੁੰਨਿਆ ਸੀਗਾ। ਪੰਦਰਾਂ ਤੋਂ ਵੀਹ ਮਿੰਟ ਤੱਕ ਆਟਾ ਭੁੰਨਣ ਨੂੰ ਲੱਗ ਗਏ ਸੀਗੇ ਆਪਾਂ ਨੂੰ। ਲੋ ਜੀ, ਇੱਥੇ ਆਪਾਂ ਲਈ ਇਹ ਡੇਢ ਕਿਲੋ ਦੇਸੀ ਖੰਡ ਲਈ ਹੈ ਇਹ ਆਪਾਂ। ਇਹ ਬੂਰਾ ਨਹੀਂ ਹੈਗਾ ਜੀ, ਦੇਸੀ ਖੰਡ ਇਹ ਆਪਾਂ ਛਾਣ ਕੇ ਚੰਗੀ ਤਰ੍ਹਾਂ ਲਈ ਹੈ। ਇਹ ਲਏ ਨੇ ਆਪਾਂ ਡਰਾਈ ਫਰੂਟਸ, ਇਹ ਨੇ ਮਗਜ, ਕਾਲੀ ਮਿਰਚ ਇੱਕ ਕੁ ਚਮਚ ਦੇ ਕਰੀਬ ਤੇ ਬਦਾਮ ਤੇ ਕਾਜੂ, ਤੇ ਇੱਧਰ ਲਈਆਂ ਨੇ ਆਪਾਂ ਦਾਖਾਂ, ਕਿਸ਼ਮਿਸ਼, ਯਾਨੀ ਕਿ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭਿਉਂ ਕੇ ਰੱਖ ਲਿਆ ਸੀਗਾ ਪਾਣੀ ਦੇ ਵਿੱਚ, ਡੰਡੀਆਂ ਵਗੈਰਾ ਇਹਨਾਂ ਦੇ ਕੱਢ ਦਿੱਤੀਆਂ ਸੀਗੀਆਂ। ਤੇ ਇਹ ਲਈਆਂ ਨੇ ਆਪਾਂ ਅੱਧੀ ਕੌਲੀ ਤੋਂ ਵੱਧ ਕਰੀਬ ਆਪਾਂ ਦਾਖਾਂ ਲਈਆਂ ਨੇ। ਲੋ ਜੀ, ਇਸ ਤੋਂ ਬਾਅਦ ਹੁਣ ਆਪਾਂ ਖੋਆ ਇਹ ਜਿਹੜਾ ਇੱਧਰ ਨੀਚੇ ਰੱਖ ਲਿਆ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਦਾਖਾਂ, ਤਾਂ ਜੋ ਜਿਹੜੀਆਂ ਦਾਖਾਂ ਨੇ ਇਹ ਥੋੜ੍ਹੀਆਂ ਜਿਹੀਆਂ ਫਲੱਫੀ ਜਿਹੀਆਂ ਹੋ ਜਾਣ। ਨਾਲ ਹੀ ਆਪਾਂ ਇਹਦੇ ਮਗਜ ਪਾ ਦੇਵਾਂਗੇ ਤਾਂ ਕਿ ਇਹ ਵੀ ਤਿੜਕ ਜੇ ਜਾਣ, ਭੁੱਜ ਜਾਂਦੇ ਨੇ ਇਹ ਵਧੀਆ। ਉਸ ਤੋਂ ਬਾਅਦ ਇਹ ਆਪਾਂ ਥੋੜ੍ਹਾ ਜਿਹਾ ਟਾਈਮ ਪੰਦਰਾਂ ਵੀਹ ਕੁ ਸਕਿੰਟ ਬਸ ਇਹਨੂੰ ਆਪਾਂ ਸੇਕ ਜਿਹਾ ਲਵਾ ਕੇ ਦਾਖਾਂ ਨੂੰ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਇਹ ਫਲੱਫੀ ਜਿਹੀਆਂ ਬਣ ਗਈਆਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਟਾ ਆਪਣਾ ਪਾਵਾਂਗੇ। ਆਟੇ ਨੂੰ ਆਪਾਂ ਚੰਗੀ ਤਰ੍ਹਾਂ ਆਪਣੇ ਹੱਥਾਂ ਨਾਲ ਮਿਕਸ ਕਰਾਂਗੇ। ਪਹਿਲਾਂ ਆਪਾਂ ਖੁਰਚਣੇ ਨਾਲ ਆਲੇ ਦੁਆਲਿਓਂ ਸਾਰਾ ਉਤਾਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਹੱਥਾਂ ਨਾਲ ਆਪਣੇ ਨਾਲ ਮਿਕਸ ਕਰਾਂਗੇ ਤਾਂ ਜੋ ਜਿਹੜਾ ਖੋਆ ਹੈ ਆਪਣਾ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਹੋ ਜਾਵੇ। ਜਿਹੜਾ ਖੋਆ ਆਪਾਂ ਜ਼ਿਆਦਾ ਸਖਤ ਨਹੀਂ ਬਣਾਉਣਾ ਹੈਗਾ, ਉਹ ਆਪਾਂ ਪਤਲਾ ਜਿਹਾ ਹੀ ਰੱਖਣਾ। ਤੇ ਨਾਲ ਹੀ ਜਦੋਂ ਆਪਣਾ ਆਟਾ ਮਿਕਸ ਹੋ ਗਿਆ ਤੇ ਆਪਣੀ ਖੰਡ ਆ ਜਿਹੜੀ ਉਹ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਣਾ ਹੱਥਾਂ ਦੇ ਨਾਲ ਆਪਾਂ ਮਿਕਸ ਕਰਾਂਗੇ ਤਾਂ ਕਿ ਇਹ ਸਾਰੀ ਸਮਾਨ ਹੈ ਜਿਹੜਾ ਇੱਕ ਦੂਜੇ ਨਾਲ ਮਿਕਸ ਹੋ ਜਾਵੇ। ਤੇ ਨਾਲ ਹੀ ਜਿਹੜੇ ਆਪਣੇ ਦੂਸਰੇ ਡਰਾਈ ਫਰੂਟ ਸੀਗੇ ਉਹ ਪਾ ਦੇਵਾਂਗੇ ਆਪਾਂ। ਚੰਗੀ ਤਰ੍ਹਾਂ ਇਹਨੂੰ ਸਾਰੇ ਸਮਾਨ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਹਨਾਂ ਦੀਆਂ ਬਣਾਵਾਂਗੇ ਪਿੰਨੀਆਂ। ਪੂਰਾ ਜ਼ੋਰ ਲਾ ਕੇ ਆਪਾਂ ਬਣਾਵਾਂਗੇ। ਸਾਰੀਆਂ ਪਿੰਨੀਆਂ ਜਿਹੜੀ ਬਹੁਤ ਵਧੀਆ ਵੱਟੀਆਂ ਗਈਆਂ ਤੇ ਖਾਣ 'ਚ ਵੀ ਬਹੁਤ ਟੇਸਟੀ ਬਣੀਆਂ। ਲਓ ਜੀ, ਪਿੰਨੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਜੇ ਵੀਡੀਓ ਵਧੀਆ ਲੱਗੀ ਜੇ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਧੰਨਵਾਦ।